ਸੀਬੀਆਈ ਦੀ ਰਡਾਰ ਦੇ ਉੱਤੇ ਨੇ ਪੰਜਾਬ ਦੇ ਕਈ ਵੱਡੇ ਆਲਾ ਅਧਿਕਾਰੀ, ਆਈਏਐਸ ਤੇ ਆਈਪੀਐਸ ਅਧਿਕਾਰੀਆਂ ਦੇ ਉੱਤੇ ਕੇਂਦਰੀ ਗ੍ਰਹਿ ਮੰਤਰੀ ਦੀ ਹੈ ਅੱਖ। ਤਾਂ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਸਪੈਂਡ ਡੀਆਈਜੀ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਜਦੋਂ ਸੀਬੀਆਈ ਗ੍ਰਿਫਤਾਰ ਕਰਦੀ ਆ ਤੇ ਉਸ ਦਾ ਜੋ ਵਿਚੋਲਾ ਹੁੰਦਾ, ਰਿਸ਼ਵਤ ਜੋ ਲੈਂਦਾ, ਅੱਗੇ ਡੀਆਈਜੀ ਸਾਹਿਬ ਨੂੰ ਰਿਸ਼ਵਤ ਦਿੰਦਾ, ਸਾਰਿਆਂ ਦੇ ਨਾਲ ਡੀਲਿੰਗ ਕਰਦਾ ਸੀ, ਤਾਂ ਰਿਮਾਂਡ ਦੇ ਦੌਰਾਨ ਅਹਿਮ ਤੇ ਵੱਡੇ ਖੁਲਾਸੇ ਵੀ ਹੋਏ ਤੇ ਇੱਕ ਡਾਇਰੀ ਮਿਲੀ, ਡਾਇਰੀ ਨੇ ਸਭ ਭੇਤ ਖੋਲ ਕੇ ਰੱਖ ਦਿੱਤੇ। ਤਾਂ ਬੀਤੇ ਦਿਨਾਂ ਦੇ ਵਿੱਚ ਤਰਨਤਾਰਨ ਇੱਕ ਰੈਲੀ ਦੇ ਦੌਰਾਨ ਸੁਨੀਲ ਜਾਖੜ, ਜੋ ਕਿ ਲੰਬੇ ਸਮੇਂ ਤੱਕ ਹੁਣ ਸਿਆਸਤ ਤੋਂ ਦੂਰੀ ਬਣਾ ਕੇ ਰੱਖੀ ਸੀ ਜਿਨ੍ਹਾਂ ਦੇ ਵੱਲੋਂ, ਪਰ ਆਖਰਕਾਰ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕਾਫੀ ਐਕਟਿਵ ਨਜ਼ਰ ਆਏ, ਤਾਂ ਉਹਨਾਂ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਇਹ ਕਹਿ ਦਿੱਤਾ ਕਿ ਭ੍ਰਿਸ਼ਟਾਚਾਰੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ, ਕਿਉਂਕਿ ਹਰਚਰਨ ਸਿੰਘ ਭੁੱਲਰ ਦੇ ਕੋਲੋਂ ਵੀ ਅਹਿਮ ਤੇ ਵੱਡੇ ਸਬੂਤ ਸੀਬੀਆਈ ਦੇ ਹੱਥ ਲੱਗੇ ਨੇ। ਤਾਂ ਉਹਨਾਂ ਸਬੂਤਾਂ ਤੋਂ ਬਾਅਦ, ਹਰਚਰਨ ਸਿੰਘ ਭੁੱਲਰ ਦੇ ਖੁਲਾਸਿਆਂ ਤੋਂ ਬਾਅਦ ਹੁਣ ਸੀਬੀਆਈ ਦੀ ਰਡਾਰ ਦੇ ਉੱਤੇ ਵੱਡੇ ਆਈਏਐਸ ਤੇ ਆਈਪੀਐਸ ਅਧਿਕਾਰੀ ਨੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕੀ ਲੱਗਦਾ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਹੜੇ ਨਾਲ ਵਿਚਰਦੇ ਵੀ ਹੁੰਦੇ ਨੇ, ਜਿਨ੍ਹਾਂ ਦੇ ਕੋਲੋਂ ਰਿਸ਼ਵਤ ਦੀ ਮੰਗ ਕੀਤੀ ਵੀ ਹੁੰਦੀ ਆ, ਪਰ ਡਰਦੇ ਉਹ ਜ਼ੁਬਾਨ ਨਹੀਂ ਖੋਲਦੇ ਕਿ ਭਾਈ ਵੱਡਾ ਅਫਸਰ ਆ, ਡੀਆਈਜੀ ਰੈਂਕ ਦਾ ਬੰਦਾ, ਕਿਤੇ ਸਾਨੂੰ ਕੱਲ੍ਹ ਨੂੰ ਮੁਸੀਬਤ ਨਾ ਪੈ ਜਾਵੇ। ਪਰ ਜਿਸ ਤਰੀਕੇ ਦੇ ਨਾਲ ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਡੀਲਰ ਦੇ ਵੱਲੋਂ ਜੁਰਤ ਦਿਖਾਈ ਗਈ ਆ, ਉਸ ਤੋਂ ਬਾਅਦ ਸਾਰਾ ਕਾਲਾ ਚਿੱਠਾ ਡੀਆਈਜੀ ਦਾ ਸੀਬੀਆਈ ਦੇ ਵੱਲੋਂ ਖੋਲ ਕੇ ਰੱਖ ਦਿੱਤਾ। ਦੂਜੇ ਪਾਸੇ ਕਿਰਸਾਨੂ ਵੀ ਭੇਤ ਖੋਲ ਰਿਹਾ। ਰਿਮਾਂਡ ਦੇ ਦੌਰਾਨ ਕਿਰਸਾਨੂ ਨੇ ਵੀ ਕਈ ਵੱਡੇ ਖੁਲਾਸੇ ਕੀਤੇ ਤੇ ਉਸ ਦੇ ਮੋਬਾਈਲ ਤੇ ਉਸ ਦੇ ਡਾਇਰੀ ਨੇ ਬਹੁਤ ਵੱਡੇ ਨਾਮ ਜਿਹੜੇ ਨੇ ਉਹ ਚਿੰਤਾ ਦੇ ਵਿੱਚ ਪਾ ਦਿੱਤੇ। ਬਹੁਤ ਵੱਡੇ ਨਾਮ ਲੈ ਕੇ ਉਹਨਾਂ ਆਈਪੀਐਸ ਤੇ ਆਈਏਐਸ ਅਧਿਕਾਰੀਆਂ ਨੂੰ ਭਾਜੜਾਂ ਪਵਾ ਦਿੱਤੀਆਂ। ਤਾਂ ਹੁਣ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਅੱਖ ਉਹਨਾਂ ਅਧਿਕਾਰੀਆਂ ਦੇ ਉੱਤੇ ਆ, ਕਿਉਂਕਿ ਸੀਬੀਆਈ ਲਗਾਤਾਰ ਖੁਲਾਸੇ ਕਰਵਾ ਰਹੀ ਆ, ਖੁਲਵਾਸ ਖੁਲਾਸੇ ਹੋ ਰਹੇ ਨੇ ਸੀਬੀਆਈ ਦੇ ਕੋਲ ਡੀਆਈਜੀ ਭੁੱਲਰ ਦੇ ਜਿੱਥੇ ਜਿੱਥੇ ਤਾਰ ਜੁੜੇ ਸੀ, ਕਿਰਸਾਨੂ ਜਿਨ੍ਹਾਂ ਜਿਨ੍ਹਾਂ ਦੇ ਨਾਲ ਕੰਮ ਕਰ ਰਿਹਾ ਸੀ, ਜਿਨ੍ਹਾਂ ਦੇ ਲਈ ਡੀਲਿੰਗ ਕਰ ਰਿਹਾ ਸੀ, ਹੋਰ ਆਈਏਐਸ ਤੇ ਆਈਪੀਐਸ ਅਧਿਕਾਰੀਆਂ ਦੇ ਉੱਤੇ ਹੁਣ ਗਾਜ ਡਿੱਗਣ ਵਾਲੀ ਆ। ਆਈਏਐਸ ਆਈਪੀਐਸ ਅਧਿਕਾਰੀ ਹੋਰ ਕਿਹੜੇ ਹੋ ਸਕਦੇ ਨੇ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਦੇ ਕੋਲੋਂ ਕਿਸੇ ਨਾ ਕਿਸੇ ਸਮੇਂ ਕਿਸੇ ਨਾ ਕਿਸੇ ਮਾਮਲੇ ਦੇ ਵਿੱਚ ਐਸਐਸਪੀ ਜਾਂ ਡੀਐਸਪੀ ਜਾਂ ਕੋਈ ਐਸਪੀ, ਜਿਨ੍ਹਾਂ ਦੇ ਵੱਲੋਂ ਆਪਣੇ ਜੋ ਦਲਾਲ ਹੁੰਦੇ ਨੇ ਉਹਨਾਂ ਦੇ ਥਰੂ ਰਿਸ਼ਵਤ ਮੰਗੀ ਹੋਵੇਗੀ। ਤੁਸੀਂ ਕਮੈਂਟ ਕਰਿਓ, ਕਿਉਂਕਿ ਤੁਸੀਂ ਜੇਕਰ ਸਾਥ ਦਿਓਗੇ ਤੁਹਾਡੇ ਸਾਥ ਦੇ ਨਾਲ ਭ੍ਰਿਸ਼ਟਾਚਾਰ ਖਤਮ ਹੋਵੇਗਾ। ਪਰ ਦੂਜੇ ਪਾਸੇ ਹੁਣ ਬੀਜੇਪੀ ਦੇ ਨਿਸ਼ਾਨੇ ਦੇ ਉੱਤੇ, ਸੀਬੀਆਈ ਦੇ ਨਿਸ਼ਾਨੇ ਦੇ ਉੱਤੇ ਕਈ ਆਈਏਐਸ ਤੇ ਆਈਪੀਐਸ ਅਧਿਕਾਰੀ ਨੇ, ਜਿਨ੍ਹਾਂ ਦਾ ਸੰਕੇਤ ਸੁਨੀਲ ਜਾਖੜ ਦੇ ਵੱਲੋਂ ਵੀ ਕਹਿ ਦਿੱਤਾ ਤੇ ਨਾਲ ਹੀ ਸ਼ਬਦੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਕੀਤਾ ਕਿ ਆਪਣੇ ਆਪ ਨੂੰ ਕੱਟੜ ਇਮਾਨਦਾਰ ਸਰਕਾਰ ਕਹੇ ਕਹਿੰਦੀ ਸੀ, ਇਹ ਸਰਕਾਰ ਦੇ ਨੁਮਾਇੰਦੇ ਆਪਣੇ ਆਪ ਨੂੰ ਇਮਾਨਦਾਰ ਕਹਿੰਦੇ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ ਤੇ ਇਮਾਨਦਾਰ ਸਰਕਾਰ ਆ। ਤਾਂ ਕਹਿੰਦੇ ਦੇਖ ਲਓ ਇਮਾਨਦਾਰੀ ਸਰਕਾਰ ਦੇ ਵਿੱਚ ਕਿੱਡੇ ਕਿੱਡੇ ਭ੍ਰਿਸ਼ਟਾਚਾਰ ਬੈਠੇ ਸੀ। ਤਾਂ ਇਹ ਸਭ ਦੇ ਸਾਹਮਣੇ ਆ ਚੁੱਕਿਆ ਕਿ ਆਖਰ ਇਹ ਸਰਕਾਰ ਦੇ ਵਿੱਚ ਹੋ ਕੀ ਰਿਹਾ। ਸੀਬੀਆਈ ਦੀ ਰਡਾਰ ਦੇ ਉੱਤੇ ਨੇ ਪੰਜਾਬ ਦੇ ਕਈ ਵੱਡੇ ਆਲਾ ਅਧਿਕਾਰੀ, ਆਈਏਐਸ ਤੇ ਆਈਪੀਐਸ ਅਧਿਕਾਰੀਆਂ ਦੇ ਉੱਤੇ ਕੇਂਦਰੀ ਗ੍ਰਹਿ ਮੰਤਰੀ ਦੀ ਹੈ ਅੱਖ। ਤਾਂ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਸਪੈਂਡ ਡੀਆਈਜੀ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਜਦੋਂ ਸੀਬੀਆਈ ਗ੍ਰਿਫਤਾਰ ਕਰਦੀ ਆ ਤੇ ਉਸ ਦਾ ਜੋ ਵਿਚੋਲਾ ਹੁੰਦਾ, ਰਿਸ਼ਵਤ ਜੋ ਲੈਂਦਾ, ਅੱਗੇ ਡੀਆਈਜੀ ਸਾਹਿਬ ਨੂੰ ਰਿਸ਼ਵਤ ਦਿੰਦਾ, ਸਾਰਿਆਂ ਦੇ ਨਾਲ ਡੀਲਿੰਗ ਕਰਦਾ ਸੀ। ਤਾਂ ਰਿਮਾਂਡ ਦੇ ਦੌਰਾਨ ਅਹਿਮ ਤੇ ਵੱਡੇ ਖੁਲਾਸੇ ਵੀ ਹੋਏ ਤੇ ਇੱਕ ਡਾਇਰੀ ਮਿਲੀ, ਡਾਇਰੀ ਨੇ ਸਭ ਭੇਤ ਖੋਲ ਕੇ ਰੱਖ ਦਿੱਤੇ। ਤਾਂ ਬੀਤੇ ਦਿਨਾਂ ਦੇ ਵਿੱਚ ਤਰਨਤਾਰਨ ਇੱਕ ਰੈਲੀ ਦੇ ਦੌਰਾਨ ਸੁਨੀਲ ਜਾਖੜ, ਜੋ ਕਿ ਲੰਬੇ ਸਮੇਂ ਤੱਕ ਹੁਣ ਸਿਆਸਤ ਤੋਂ ਦੂਰੀ ਬਣਾ ਕੇ ਰੱਖੀ ਸੀ ਜਿਨ੍ਹਾਂ ਦੇ ਵੱਲੋਂ, ਪਰ ਆਖਰਕਾਰ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕਾਫੀ ਐਕਟਿਵ ਨਜ਼ਰ ਆਏ। ਤਾਂ ਉਹਨਾਂ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਇਹ ਕਹਿ ਦਿੱਤਾ ਕਿ ਭ੍ਰਿਸ਼ਟਾਚਾਰੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ, ਕਿਉਂਕਿ ਹਰਚਰਨ ਸਿੰਘ ਭੁੱਲਰ ਦੇ ਕੋਲੋਂ ਵੀ ਅਹਿਮ ਤੇ ਵੱਡੇ ਸਬੂਤ ਸੀਬੀਆਈ ਦੇ ਹੱਥ ਲੱਗੇ ਨੇ। ਤਾਂ ਉਹਨਾਂ ਸਬੂਤਾਂ ਤੋਂ ਬਾਅਦ, ਹਰਚਰਨ ਸਿੰਘ ਭੁੱਲਰ ਦੇ ਖੁਲਾਸਿਆਂ ਤੋਂ ਬਾਅਦ ਹੁਣ ਸੀਬੀਆਈ ਦੀ ਰਡਾਰ ਦੇ ਉੱਤੇ ਵੱਡੇ ਆਈਏਐਸ ਤੇ ਆਈਪੀਐਸ ਅਧਿਕਾਰੀ ਨੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕੀ ਲੱਗਦਾ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਹੜੇ ਨਾਲ ਵਿਚਰਦੇ ਵੀ ਹੁੰਦੇ ਨੇ, ਜਿਨ੍ਹਾਂ ਦੇ ਕੋਲੋਂ ਰਿਸ਼ਵਤ ਦੀ ਮੰਗ ਕੀਤੀ ਵੀ ਹੁੰਦੀ ਆ, ਪਰ ਡਰਦੇ ਉਹ ਜ਼ਬਾਨ ਨਹੀਂ ਖੋਲਦੇ ਕਿ ਭਾਈ ਵੱਡਾ ਅਫਸਰ ਆ, ਡੀਆਈਜੀ ਰੈਂਕ ਦਾ ਬੰਦਾ, ਕਿਤੇ ਸਾਨੂੰ ਕੱਲ੍ਹ ਨੂੰ ਮੁਸੀਬਤ ਨਾ ਪੈ ਜਾਵੇ। ਪਰ ਜਿਸ ਤਰੀਕੇ ਦੇ ਨਾਲ ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਡੀਲਰ ਦੇ ਵੱਲੋਂ ਜੁਰਤ ਦਿਖਾਈ ਗਈ ਆ, ਉਸ ਤੋਂ ਬਾਅਦ ਸਾਰਾ ਕਾਲਾ ਚਿੱਠਾ ਡੀਆਈਜੀ ਦਾ ਸੀਬੀਆਈ ਦੇ ਵੱਲੋਂ ਖੋਲ ਕੇ ਰੱਖ ਦਿੱਤਾ। ਦੂਜੇ ਪਾਸੇ ਕਿਰਸਾਨੂ ਵੀ ਭੇਤ ਖੋਲ ਰਿਹਾ। ਰਿਮਾਂਡ ਦੇ ਦੌਰਾਨ ਕਿਰਸਾਨੂ ਨੇ ਵੀ ਕਈ ਵੱਡੇ ਖੁਲਾਸੇ ਕੀਤੇ ਤੇ ਉਸ ਦੇ ਮੋਬਾਈਲ ਤੇ ਉਸ ਦੇ ਡਾਇਰੀ ਨੇ ਬਹੁਤ ਵੱਡੇ ਨਾਮ ਜਿਹੜੇ ਨੇ ਉਹ ਚਿੰਤਾ ਦੇ ਵਿੱਚ ਪਾ ਦਿੱਤੇ। ਬਹੁਤ ਵੱਡੇ ਨਾਮ ਲੈ ਕੇ ਉਹਨਾਂ ਆਈਪੀਐਸ ਤੇ ਆਈਏਐਸ ਅਧਿਕਾਰੀਆਂ ਨੂੰ ਭਾਜੜਾਂ ਪਵਾ ਦਿੱਤੀਆਂ। ਤਾਂ ਹੁਣ ਕੇਂਦਰੀ ਗ੍ਰਹਿ ਮੰਤਰੀ amitshah ਦੀ ਅੱਖ ਉਹਨਾਂ ਅਧਿਕਾਰੀਆਂ ਦੇ ਉੱਤੇ ਆ, ਕਿਉਂਕਿ ਸੀਬੀਆਈ ਲਗਾਤਾਰ ਖੁਲਾਸੇ ਕਰਵਾ ਰਹੀ ਆ, ਖੁਲਵਾਸ ਖੁਲਾਸੇ ਹੋ ਰਹੇ ਨੇ ਸੀਬੀਆਈ ਦੇ ਕੋਲ ਡੀਆਈਜੀ ਭੁੱਲਰ ਦੇ ਜਿੱਥੇ ਜਿੱਥੇ ਤਾਰ ਜੁੜੇ ਸੀ। ਕਿਰਸਾਨੂ ਜਿਨ੍ਹਾਂ ਜਿਨ੍ਹਾਂ ਦੇ ਨਾਲ ਕੰਮ ਕਰ ਰਿਹਾ ਸੀ, ਜਿਨ੍ਹਾਂ ਦੇ ਲਈ ਡੀਲਿੰਗ ਕਰ ਰਿਹਾ ਸੀ, ਹੋਰ ਆਈਏਐਸ ਤੇ ਆਈਪੀਐਸ ਅਧਿਕਾਰੀਆਂ ਦੇ ਉੱਤੇ ਹੁਣ ਗਾਜ ਡਿੱਗਣ ਵਾਲੀ ਆ। ਆਈਏਐਸ ਆਈਪੀਐਸ ਅਧਿਕਾਰੀ ਹੋਰ ਕਿਹੜੇ ਹੋ ਸਕਦੇ ਨੇ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਦੇ ਕੋਲੋਂ ਕਿਸੇ ਨਾ ਕਿਸੇ ਸਮੇਂ ਕਿਸੇ ਨਾ ਕਿਸੇ ਮਾਮਲੇ ਦੇ ਵਿੱਚ ਐਸਐਸਪੀ ਜਾਂ ਡੀਐਸਪੀ ਜਾਂ ਕੋਈ ਐਸਪੀ, ਜਿਨ੍ਹਾਂ ਦੇ ਵੱਲੋਂ ਆਪਣੇ ਜੋ ਦਲਾਲ ਹੁੰਦੇ ਨੇ ਉਹਨਾਂ ਦੇ ਥਰੂ ਰਿਸ਼ਵਤ ਮੰਗੀ ਹੋਵੇਗੀ। ਤੁਸੀਂ ਕਮੈਂਟ ਕਰਿਓ, ਕਿਉਂਕਿ ਤੁਸੀਂ ਜੇਕਰ ਸਾਥ ਦਿਓਗੇ ਤੁਹਾਡੇ ਸਾਥ ਦੇ ਨਾਲ ਭ੍ਰਿਸ਼ਟਾਚਾਰ ਖਤਮ ਹੋਵੇਗਾ। ਪਰ ਦੂਜੇ ਪਾਸੇ ਹੁਣ ਬੀਜੇਪੀ ਦੇ ਨਿਸ਼ਾਨੇ ਦੇ ਉੱਤੇ, ਸੀਬੀਆਈ ਦੇ ਨਿਸ਼ਾਨੇ ਦੇ ਉੱਤੇ ਕਈ ਆਈਏਐਸ ਤੇ ਆਈਪੀਐਸ ਅਧਿਕਾਰੀ ਨੇ, ਜਿਨ੍ਹਾਂ ਦਾ ਸੰਕੇਤ ਸੁਨੀਲ ਜਾਖੜ ਦੇ ਵੱਲੋਂ ਵੀ ਕਹਿ ਦਿੱਤਾ ਤੇ ਨਾਲ ਹੀ ਸ਼ਬਦੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਕੀਤਾ ਕਿ ਆਪਣੇ ਆਪ ਨੂੰ ਕੱਟੜ ਇਮਾਨਦਾਰ ਸਰਕਾਰ ਕਹੇ ਕਹਿੰਦੀ ਸੀ, ਇਹ ਸਰਕਾਰ ਦੇ ਨੁਮਾਇੰਦੇ ਆਪਣੇ ਆਪ ਨੂੰ ਇਮਾਨਦਾਰ ਕਹਿੰਦੇ ਸੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ ਤੇ ਇਮਾਨਦਾਰ ਸਰਕਾਰ ਆ। ਤਾਂ ਕਹਿੰਦੇ ਦੇਖ ਲਓ ਇਮਾਨਦਾਰੀ ਸਰਕਾਰ ਦੇ ਵਿੱਚ ਕਿੱਡੇ ਕਿੱਡੇ ਭ੍ਰਿਸ਼ਟਾਚਾਰ ਬੈਠੇ ਸੀ। ਤਾਂ ਇਹ ਸਭ ਦੇ ਸਾਹਮਣੇ ਆ ਚੁੱਕਿਆ ਕਿ ਆਖਰ ਇਹ ਸਰਕਾਰ ਦੇ ਵਿੱਚ ਹੋ ਕੀ ਰਿਹਾ। ਸੀਬੀਆਈ ਦੀ ਰਡਾਰ ਦੇ ਉੱਤੇ ਨੇ ਪੰਜਾਬ ਦੇ ਕਈ ਵੱਡੇ ਆਲਾ ਅਧਿਕਾਰੀ, ਆਈਏਐਸ ਤੇ ਆਈਪੀਐਸ ਅਧਿਕਾਰੀਆਂ ਦੇ ਉੱਤੇ ਕੇਂਦਰੀ ਗ੍ਰਹਿ ਮੰਤਰੀ ਦੀ ਹੈ ਅੱਖ। ਤਾਂ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਸਪੈਂਡ ਡੀਆਈਜੀ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਜਦੋਂ ਸੀਬੀਆਈ ਗ੍ਰਿਫਤਾਰ ਕਰਦੀ ਆ ਤੇ ਉਸ ਦਾ ਜੋ ਵਿਚੋਲਾ ਹੁੰਦਾ, ਰਿਸ਼ਵਤ ਜੋ ਲੈਂਦਾ, ਅੱਗੇ ਡੀਆਈਜੀ ਸਾਹਿਬ ਨੂੰ ਰਿਸ਼ਵਤ ਦਿੰਦਾ, ਸਾਰਿਆਂ ਦੇ ਨਾਲ ਡੀਲਿੰਗ ਕਰਦਾ ਸੀ, ਤਾਂ ਰਿਮਾਂਡ ਦੇ ਦੌਰਾਨ ਅਹਿਮ ਤੇ ਵੱਡੇ ਖੁਲਾਸੇ ਵੀ ਹੋਏ ਤੇ ਇੱਕ ਡਾਇਰੀ ਮਿਲੀ, ਡਾਇਰੀ ਨੇ ਸਭ ਭੇਤ ਖੋਲ ਕੇ ਰੱਖ ਦਿੱਤੇ। ਤਾਂ ਬੀਤੇ ਦਿਨਾਂ ਦੇ ਵਿੱਚ ਤਰਨਤਾਰਨ ਇੱਕ ਰੈਲੀ ਦੇ ਦੌਰਾਨ ਸੁਨੀਲ ਜਾਖੜ, ਜੋ ਕਿ ਲੰਬੇ ਸਮੇਂ ਤੱਕ ਹੁਣ ਸਿਆਸਤ ਤੋਂ ਦੂਰੀ ਬਣਾ ਕੇ ਰੱਖੀ ਸੀ ਜਿਨ੍ਹਾਂ ਦੇ ਵੱਲੋਂ, ਪਰ ਆਖਰਕਾਰ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕਾਫੀ ਐਕਟਿਵ ਨਜ਼ਰ ਆਏ, ਤਾਂ ਉਹਨਾਂ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਇਹ ਕਹਿ ਦਿੱਤਾ ਕਿ ਭ੍ਰਿਸ਼ਟਾਚਾਰੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ, ਕਿਉਂਕਿ ਹਰਚਰਨ ਸਿੰਘ ਭੁੱਲਰ ਦੇ ਕੋਲੋਂ ਵੀ ਅਹਿਮ ਤੇ ਵੱਡੇ ਸਬੂਤ ਸੀਬੀਆਈ ਦੇ ਹੱਥ ਲੱਗੇ ਨੇ। ਤਾਂ ਉਹਨਾਂ ਸਬੂਤਾਂ ਤੋਂ ਬਾਅਦ, ਹਰਚਰਨ ਸਿੰਘ ਭੁੱਲਰ ਦੇ ਖੁਲਾਸਿਆਂ ਤੋਂ ਬਾਅਦ ਹੁਣ ਸੀਬੀਆਈ ਦੀ ਰਡਾਰ ਦੇ ਉੱਤੇ ਵੱਡੇ ਆਈਏਐਸ ਤੇ ਆਈਪੀਐਸ ਅਧਿਕਾਰੀ ਨੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕੀ ਲੱਗਦਾ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਹੜੇ ਨਾਲ ਵਿਚਰਦੇ ਵੀ ਹੁੰਦੇ ਨੇ, ਜਿਨ੍ਹਾਂ ਦੇ ਕੋਲੋਂ ਰਿਸ਼ਵਤ ਦੀ ਮੰਗ ਕੀਤੀ ਵੀ ਹੁੰਦੀ ਆ, ਪਰ ਡਰਦੇ ਉਹ ਜ਼ਬਾਨ ਨਹੀਂ ਖੋਲਦੇ ਕਿ ਭਾਈ ਵੱਡਾ ਅਫਸਰ ਆ, ਡੀਆਈਜੀ ਰੈਂਕ ਦਾ ਬੰਦਾ, ਕਿਤੇ ਸਾਨੂੰ ਕੱਲ੍ਹ ਨੂੰ ਮੁਸੀਬਤ ਨਾ ਪੈ ਜਾਵੇ। ਪਰ ਜਿਸ ਤਰੀਕੇ ਦੇ ਨਾਲ ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਡੀਲਰ ਦੇ ਵੱਲੋਂ ਜੁਰਤ ਦਿਖਾਈ ਗਈ ਆ, ਉਸ ਤੋਂ ਬਾਅਦ ਸਾਰਾ ਕਾਲਾ ਚਿੱਠਾ ਡੀਆਈਜੀ ਦਾ ਸੀਬੀਆਈ ਦੇ ਵੱਲੋਂ ਖੋਲ ਕੇ ਰੱਖ ਦਿੱਤਾ। ਦੂਜੇ ਪਾਸੇ ਕਿਰਸਾਨੂ ਵੀ ਭੇਤ ਖੋਲ ਰਿਹਾ। ਰਿਮਾਂਡ ਦੇ ਦੌਰਾਨ ਕਿਰਸਾਨੂ ਨੇ ਵੀ ਕਈ ਵੱਡੇ ਖੁਲਾਸੇ ਕੀਤੇ ਤੇ ਉਸ ਦੇ ਮੋਬਾਈਲ ਤੇ ਉਸ ਦੇ ਡਾਇਰੀ ਦੇ ਬਹੁਤ ਵੱਡੇ ਨਾਮ ਜਿਹੜੇ ਨੇ ਉਹ ਚਿੰਤਾ ਦੇ ਵਿੱਚ ਪਾ ਦਿੱਤੇ। ਬਹੁਤ ਵੱਡੇ ਨਾਮ ਲੈ ਕੇ ਉਹਨਾਂ ਆਈਪੀਐਸ ਤੇ ਆਈਏਐਸ ਅਧਿਕਾਰੀਆਂ ਨੂੰ ਭਾਜੜਾਂ ਪਵਾ ਦਿੱਤੀਆਂ। ਤਾਂ ਹੁਣ ਕੇਂਦਰੀ ਗ੍ਰਹਿ ਮੰਤਰੀ amitshah ਦੀ ਅੱਖ ਉਹਨਾਂ ਅਧਿਕਾਰੀਆਂ ਦੇ ਉੱਤੇ ਆ, ਕਿਉਂਕਿ ਸੀਬੀਆਈ ਲਗਾਤਾਰ ਖੁਲਾਸੇ ਕਰਵਾ ਰਹੀ ਆ, ਖੁਲਾਸੇ ਹੋ ਰਹੇ ਨੇ ਸੀਬੀਆਈ ਦੇ ਕੋਲ ਡੀਆਈਜੀ ਭੁੱਲਰ ਦੇ ਜਿੱਥੇ ਜਿੱਥੇ ਤਾਰ ਜੁੜੇ ਸੀ, ਕਿਰਸਾਨੂ ਜਿਨ੍ਹਾਂ ਜਿਨ੍ਹਾਂ ਦੇ ਨਾਲ ਕੰਮ ਕਰ ਰਿਹਾ ਸੀ, ਜਿਨ੍ਹਾਂ ਦੇ ਲਈ ਡੀਲਿੰਗ ਕਰ ਰਿਹਾ ਸੀ, ਹੋਰ ਆਈਏਐਸ ਤੇ ਆਈਪੀਐਸ ਅਧਿਕਾਰੀਆਂ ਦੇ ਉੱਤੇ ਹੁਣ ਗਾਜ ਡਿੱਗਣ ਵਾਲੀ ਆ। ਆਈਏਐਸ ਆਈਪੀਐਸ ਅਧਿਕਾਰੀ ਹੋਰ ਕਿਹੜੇ ਹੋ ਸਕਦੇ ਨੇ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਦੇ ਕੋਲੋਂ ਕਿਸੇ ਨਾ ਕਿਸੇ ਸਮੇਂ ਕਿਸੇ ਨਾ ਕਿਸੇ ਮਾਮਲੇ ਦੇ ਵਿੱਚ ਐਸਐਸਪੀ ਜਾਂ ਡੀਐਸਪੀ ਜਾਂ ਕੋਈ ਐਸਪੀ ਜਿਨ੍ਹਾਂ ਦੇ ਵੱਲੋਂ ਆਪਣੇ ਜੋ ਦਲਾਲ ਹੁੰਦੇ ਨੇ ਉਹਨਾਂ ਦੇ ਥਰੂ ਰਿਸ਼ਵਤ ਮੰਗੀ ਹੋਵੇਗੀ। ਤੁਸੀਂ ਕਮੈਂਟ ਕਰਿਓ, ਕਿਉਂਕਿ ਤੁਸੀਂ ਜੇਕਰ ਸਾਥ ਦਿਓਗੇ ਤੁਹਾਡੇ ਸਾਥ ਦੇ ਨਾਲ ਭ੍ਰਿਸ਼ਟਾਚਾਰ ਖਤਮ ਹੋਵੇਗਾ। ਪਰ ਦੂਜੇ ਪਾਸੇ ਹੁਣ ਬੀਜੇਪੀ ਦੇ ਨਿਸ਼ਾਨੇ ਦੇ ਉੱਤੇ, ਸੀਬੀਆਈ ਦੇ ਨਿਸ਼ਾਨੇ ਦੇ ਉੱਤੇ ਕਈ ਆਈਏਐਸ ਤੇ ਆਈਪੀਐਸ ਅਧਿਕਾਰੀ ਨੇ, ਜਿਨ੍ਹਾਂ ਦਾ ਸੰਕੇਤ ਸੁਨੀਲ ਜਾਖੜ ਦੇ ਵੱਲੋਂ ਵੀ ਕਹਿ ਦਿੱਤਾ ਤੇ ਨਾਲ ਹੀ ਸ਼ਬਦੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਕੀਤਾ ਕਿ ਆਪਣੇ ਆਪ ਨੂੰ ਕੱਟੜ ਇਮਾਨਦਾਰ ਸਰਕਾਰ ਕਹੇ ਕਹਿੰਦੀ ਸੀ, ਇਹ ਸਰਕਾਰ ਦੇ ਨੁਮਾਇੰਦੇ ਆਪਣੇ ਆਪ ਨੂੰ ਇਮਾਨਦਾਰ ਕਹਿੰਦੇ ਸੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਤੇ ਇਮਾਨਦਾਰ ਸਰਕਾਰ ਆ। ਤਾਂ ਕਹਿੰਦੇ ਦੇਖ ਲਓ ਇਮਾਨਦਾਰੀ ਸਰਕਾਰ ਦੇ ਵਿੱਚ ਕਿੱਡੇ ਕਿੱਡੇ ਭ੍ਰਿਸ਼ਟਾਚਾਰ ਬੈਠੇ ਸੀ। ਤਾਂ ਇਹ ਸਭ ਦੇ ਸਾਹਮਣੇ ਆ ਚੁੱਕਿਆ ਕਿ ਆਖਰ ਇਹ ਸਰਕਾਰ ਦੇ ਵਿੱਚ ਹੋ ਕੀ ਰਿਹਾ।